ਬੈਟਰੀ ਵਾਲੀ ਸਕੂਟਰੀ ਦਾ ਇੰਜਣ ਆਹ ਪਿਆ, ਖਰਾਬ ਹੋ ਗਿਆ ਜੀ, ਇਹਨੂੰ ਲੈ ਚੱਲ ਗਏ। ਆਵੇ ਬੈਟਰੀ ਵਾਲੀ ਸਕੂਟਰੀ ਦਾ ਇੰਜਣ ਆ। ਆਹ ਵੇਖ, ਉਹਦੇ 'ਚ ਇੰਜਣ ਰੱਖ ਕੇ ਲਿਆਉਣਾ, ਕਿਸੇ ਦੀ ਮੋਟਰ ਤੇ ਖੜੀ ਆ। ਐਨਕਾਂ ਲਾ ਕੇ ਆਇਆ। ਲਵਰੀਤ ਆ, ਆਇਆ ਚੱਲ ਗਏ। ਇੱਕ ਹਿਸਾਬ ਦਾ ਇੰਜਣ ਹੀ ਆ ਉਹਦਾ ਇਹ। ਹੁਣ ਰੱਖ ਕੇ ਲਿਆਉਣੇ।
ਚਾਰਜਰ ਖਤਮ ਹੋ ਗਿਆ।
ਹੈਂ?
ਚਾਰਜਰ ਖਤਮ ਹੋ ਗਿਆ।
ਉਹ ਯਾਰ, ਚਾਰਜਰ ਖਰਾਬ ਸੀਗਾ, 2 ਦਿਨ ਹੋ ਗਏ ਲੱਗੀ ਨਹੀਂ ਚਾਰਜਰ। ਅਰੇ ਇੰਜਣ ਇਹਦਾ ਆ ਖੜੀ, ਇੰਜਣ ਖਰਾਬ ਹੋ ਗਿਆ ਜੀ, ਨਵਾਂ ਕਰਾ ਕੇ ਲਿਆਂਦਾ ਹਨਾ। ਇੱਥੇ ਰੱਖ ਇਹਨੂੰ, ਤੇਰਾ ਖੁੱਲ ਗਿਆ ਇਹਦਾ ਲੌਕ। ਇੰਜਣ ਕੱਸਣਾ ਸੌਖਾ ਹੀ ਹੈ ਇਹਦਾ ਤਾਂ। ਚੱਕ ਬਾਈ, ਧਰਤਾ ਇੰਜਣ। ਡੀਜ਼ਲ ਵਾਲੀ ਪੈਪ ਲਾ ਦਈਏ ਇਹਦੇ। ਆ ਲਾਤੀ ਡੀਜ਼ਲ ਵਾਲੀ ਪੈਪ। ਸੁੱਚ ਆਪਣੀ ਆਨ ਹੀ ਆ। ਮਾਰਦੀ ਆ ਸੀਟੀਆਂ। ਚੱਲ ਜਾ ਵੜਾ ਅਰਸ਼, ਜਾਣਾ ਤਾਂ ਤੂੰ। ਲੈ ਬਈ, ਚੱਲ ਪਿਆ। ਲੈ ਬਾਈ, ਆਪਣਾ ਜਹਾਜ਼ ਚੱਲ ਪਿਆ, ਹੋ ਗਿਆ ਸਟਾਰਟ। ਚੱਲ ਆਪਾਂ ਸੜਕ ਤੇ ਲੈ ਕੇ ਚੱਲਦੇ ਆਂ ਹੁਣ ਇਹਨੂੰ ਘਰ ਨੂੰ। ਹੁਣ ਤਾਂ ਗੇਅਰ ਲਾਈਏ ਦੂਜਾ ਤੀਜਾ ਇਹਦਾ ਮੋੜ ਤੇ। ਆਹ ਜੇ ਚੋਬਰ ਝੋਨਾ ਹੀ ਲਾਈ ਜਾਂਦੇ ਆ। ਲੈ ਬਾਈ, 2 ਘੰਟਿਆਂ ਦਾ ਮੱਥਾ ਮਾਰਨ ਦੇ ਬਾਵਜੂਦ ਆਪਾਂ ਲੈ ਕੇ ਸਕੂਟਰੀ ਘਰ ਕੋਲੇ ਆ ਹੀ ਗਏ। ਆ ਗਿਆ ਮੋੜ। ਚੱਲ ਕੇਰਾਂ ਇਹਨੂੰ ਕਿਤੇ ਡੀਜ਼ਲ ਪੈਟਰੋਲ ਪੰਪ ਤੇ ਲਾਈਏ। ਚੱਕ, ਆ ਗਿਆ ਇਹਦਾ ਪੰਪ ਵੀ। ਤੇਲ ਪਾਉਣ ਤੇ ਲਾ ਦਈਏ ਇਹਨੂੰ। ਪੈਟਰੋਲ ਦੀ ਟੈਂਕੀ ਭਰਦੀ ਬਸ, ਸੁੱਚ ਛੱਡ ਦਿੰਨੇ ਆ। ਚੱਕ ਕਰ ਟੂੰ ਟੂੰ। ਲੱਗ ਗਈ ਚਾਰਜਰ। ਹੁਣ ਤੇਲ ਦੀ ਟੈਂਕੀ ਫੁੱਲ ਹੋ ਗਈ ਜਦੋਂ, ਫੇਰ ਤੋਰਾਂਗੇ ਇਹਨੂੰ।